ਕੰਮ ਕਰਨ ਤੋਂ ਪਹਿਲਾਂ ਇਹ ਡਿਸਾਈਡ ਕਰੋ ਜੀ ਮੈਂ ਮੀਟ ਤੇ ਕਰਨਾ, ਮੈਂ ਬਰੀਡ ਤੇ ਕਰਨਾ, ਮੈਂ ਦੁੱਧ ਤੇ ਕਰਨਾ, ਮੈਂ ਉਹਦੀ ਖਾਲ ਤੇ ਕਰਨਾ, ਕਿਸ ਚੀਜ਼ ਤੇ ਕੰਮ ਕਰਨਾ। ਅਸੀਂ ਕਦੇ ਨਹੀਂ ਕਿਸੇ ਨੂੰ ਕਹਿੰਦੇ ਜੀ ਤੁਸੀਂ ਅੱਜ ਟ੍ਰੇਨਿੰਗ ਲੈ ਕੇ ਗਏ ਹੋ ਤੇ ਕੱਲ੍ਹ ਸਵੇਰੇ ਜਾ ਕੇ ਬੱਕਰੀਆਂ ਖਰੀਦ ਲਿਓ, ਹਨਾ। ਤੁਸੀਂ ਜਦੋਂ ਜਾਓ, ਸਾਡੇ ਤੋਂ ਸਿੱਖ ਲਿਆ, ਸਮਝ ਲੱਗ ਗਈ, ਇੱਕ ਦੋ farm ਆਪਣੇ ਆਲੇ ਦੁਆਲੇ ਦੇ ਘੁੰਮੋ। ਜਿਹੜੇ ਲੋਕੀ ਅੱਜ ਕੱਲ੍ਹ ਬਰੀਡ ਤੇ ਕੰਮ ਕਰ ਰਹੇ ਹੈ, ਉਹ ਬਹੁਤ ਅੱਛਾ ਪੈਸਾ ਕਮਾ ਰਹੇ। ਹੁਣੇ ਥੋੜ੍ਹੇ ਦਿਨ ਪਹਿਲਾਂ ਪੰਜਾਬ 'ਚ ਬੱਕਰਾ ਸਾਢੇ ਪੰਜ ਸਾਢੇ ਛੇ ਲੱਖ ਰੁਪਈਏ ਦਾ ਵੀ ਵਿਕਿਆ। ਕੰਮ ਕਰਨ ਤੋਂ ਪਹਿਲਾਂ ਇਹ ਡਿਸਾਈਡ ਕਰੋ ਜੀ ਮੈਂ ਮੀਟ ਤੇ ਕਰਨਾ, ਮੈਂ ਬਰੀਡ ਤੇ ਕਰਨਾ, ਮੈਂ ਦੁੱਧ ਤੇ ਕਰਨਾ, ਮੈਂ ਉਹਦੀ ਖਾਲ ਤੇ ਕਰਨਾ, ਕਿਸ ਚੀਜ਼ ਤੇ ਕੰਮ ਕਰਨਾ। ਫਿਰ ਆਪਾਂ ਦੱਸ ਰਹੇ ਨਾ, ਹੁਣ ਆਪਾਂ ਇਸੇ ਲਈ ਆਏ ਹੋ ਆਪ ਜੀ, ਦੱਸ ਕੇ ਭੇਜਾਂਗੇ, ਚਿੰਤਾ ਨਾ ਕਰੋ। ਚਲੋ ਤੁਹਾਡੀ ਗੱਲ ਦਾ ਜਵਾਬ ਦਿੰਦੇ ਹਾਂ। ਜਦੋਂ ਤੁਸੀਂ ਕੰਮ ਕਰਦੇ ਹੋ ਨਾ ਜੀ, ਉਦੋਂ ਆਪਣੇ ਇਲਾਕੇ 'ਚ ਇੱਕ ਅਸੀਂ ਕਦੇ ਨਹੀਂ ਕਿਸੇ ਨੂੰ ਕਹਿੰਦੇ ਜੀ ਤੁਸੀਂ ਅੱਜ ਟ੍ਰੇਨਿੰਗ ਲੈ ਕੇ ਗਏ ਹੋ ਤੇ ਕੱਲ੍ਹ ਸਵੇਰੇ ਜਾ ਕੇ ਬੱਕਰੀਆਂ ਖਰੀਦ ਲਿਓ, ਹਨਾ। ਤੁਸੀਂ ਜਦੋਂ ਜਾਓ, ਸਾਡੇ ਤੋਂ ਸਿੱਖ ਲਿਆ, ਸਮਝ ਲੱਗ ਗਈ, ਇੱਕ ਦੋ farm ਆਪਣੇ ਆਲੇ ਦੁਆਲੇ ਦੇ ਘੁੰਮੋ, ਉਹ ਪਤਾ ਲੱਗਦਾ ਕਿ ਸਾਡੇ ਇੱਥੇ ਕਿਸ ਚੀਜ਼ ਦੀ ਡਿਮਾਂਡ ਹੈ। ਠੀਕ ਹੈ। ਮੀਟ ਤੇ ਹਰ ਚੀਜ਼ 'ਚ ਵਿਕਣਾ ਇਹਦਾ, ਮੀਟ ਤੇ ਹਰ ਚੀਜ਼ 'ਚ ਵਿਕਣਾ। ਜਿਹੜੇ ਲੋਕੀ ਅੱਜ ਕੱਲ੍ਹ ਬਰੀਡ ਤੇ ਕੰਮ ਕਰ ਰਹੇ ਹੈ, ਉਹ ਬਹੁਤ ਅੱਛਾ ਪੈਸਾ ਕਮਾ ਰਹੇ। ਹੁਣੇ ਥੋੜ੍ਹੇ ਦਿਨ ਪਹਿਲਾਂ ਪੰਜਾਬ 'ਚ ਬੱਕਰਾ ਸਾਢੇ ਪੰਜ ਸਾਢੇ ਛੇ ਲੱਖ ਰੁਪਈਏ ਦਾ ਵੀ ਵਿਕਿਆ। ਤੇ ਜਿਹਦੀ ਬਰੀਡ ਅੱਛੀ ਹੋਏਗੀ, ਹਾਂ ਲੱਗਾ ਉਹਨਾਂ ਨੂੰ ਚਾਰ ਪੰਜ ਸਾਲ ਸੱਤ ਸਾਲ ਲੱਗੇ ਹੋਣੇ ਇਸ ਜਗ੍ਹਾ ਤੇ ਆਉਣ ਨੂੰ, ਪਰ ਜੇ ਉਹਨੇ ਦਾ ਨਾਂ ਵੀ ਵਿਕੇ, ਜੋ ਨਾਰਮਲ ਪ੍ਰਾਈਸ ਤੇ ਵੀ ਵਿਕੇ, ਤੇ ਤੁਹਾਡੇ ਘਰ ਪੈਸੇ ਵਾਧੂ ਆਉਂਦੇ ਆ, ਘੱਟ ਨਹੀਂ ਆਉਂਦੇ। ਆਪਾਂ ਤੁਹਾਨੂੰ ਉਹ ਵੀ ਇੱਕ ਵਾਰੀ ਲਿਖ ਕੇ ਲਿਖਾ ਦੂੰਗਾ ਵੀ ਸਾਲ 'ਚ ਬੱਕਰੀ ਦਾ ਇੰਨਾ ਖਰਚਾ ਆਉਣਾ ਤੇ ਆਹ ਤੁਹਾਨੂੰ ਉਹਦੇ ਬੱਚੇ ਆਉਣਗੇ, ਪਰ ਉਹ ਸਭ ਤੁਹਾਡੇ ਮੈਨੇਜਮੈਂਟ ਤੇ ਡਿਪੈਂਡ ਕਰਦਾ। ਇਹ ਨਾ ਹੋਵੇ ਨਾ ਆਪਾਂ ਬੱਕਰੀ ਨੂੰ ਦਾਣਾ ਪਾਈਏ ਨਾ, ਸਾਂਭ ਸੰਭਾਲ ਕਰੀਏ ਨਾ, ਤੇ ਸੋਚੀਏ ਹਾਂ ਵੀ ਬੱਚੇ ਆਈ ਚੱਲਣ, ਤੇ ਉਹ ਤੇ ਮਸ਼ੀਨ ਦਾ ਮਸ਼ੀਨ ਜਿਹੜੀ ਕੁਛ ਨਹੀਂ ਬੋਲਦੀ ਨਾ, ਉਹਦੇ ਵੀ ਤੇਲ ਪਾਣੀ ਨਾ ਚੈੱਕ ਕਰੋ ਤੇ ਉਹ ਵੀ ਗਰਾਰੀਆਂ ਗਰੂਰੀਆਂ ਤੋੜ ਤਾੜ ਦਿੰਦੀਆਂ। ਤੇ ਇਹ ਤਾਂ ਫਿਰ ਜਾਨਵਰ ਹੈ, ਇਹਨੇ ਸਾਹ ਹੀ ਤੋੜਨੇ ਆ। ਤੇ ਕੋਸ਼ਿਸ਼ ਕਰੋ ਹਾੜੀ ਬਿਮਾਰੀ ਨਾ ਆਵੇ। ਜਿਹੜਾ ਕੰਮ ਕਰਨਾ ਆਪਣੇ ਏਰੀਏ ਦੇ ਮਹੀਨਾ ਡੇਢ ਮਹੀਨਾ ਘੁੰਮੋ, farm ਦੇਖੋ, ਮੰਡੀਆਂ ਪੰਜਾਬ 'ਚ ਪੂਰੀਆਂ ਲੱਗਦੀਆਂ, ਹੈ ਨਾ? ਮੇਰੇ ਖਿਆਲ ਕੋਈ ਦਿਨ ਐਸਾ ਹੈ ਜਿਸ ਦਿਨ ਮੰਡੀ ਪੰਜਾਬ 'ਚ ਨਹੀਂ ਲੱਗਦੀ। ਉਹਦੇ 'ਚ ਕੀ ਹੈ, ਤੁਸੀਂ ਮੰਡੀ ਘੁੰਮੋ, ਜਿਹੜੇ ਤੇ ਉਹ ਯੂਟਿਊਬਰ ਘੁੰਮਦੇ ਆ ਉਹਨਾਂ ਲਾਗੇ ਤੇ ਜਾਇਓ ਨਾ, ਇੱਕ ਨੰਬਰ ਦੇ ਠੱਗ ਹੈ ਉਹ ਵੀ, ਤੇ ਜਿਹੜੇ ਉਹ ਸੌਦਾ ਕਰ ਰਹੇ ਹੁੰਦੇ ਆ ਉਹ ਰਲ ਮਿਲ ਕੇ ਸੌਦੇ ਹੁੰਦੇ ਆ ਉਹਨਾਂ ਦੇ। ਜਿਹੜੇ ਆਪਣੇ ਉੱਥੇ ਪਿੰਡਾਂ ਦੇ ਲੋਕ, ਜ਼ਿਮੀਂਦਾਰ ਲੋਕ ਸੌਦਾ ਕਰਦੇ ਆ, ਉਹਨਾਂ ਕੋਲ ਬੈਠੋ, ਉਹਨਾਂ ਦਾ ਦੇਖੋ ਉਹ ਕੀ ਕਰ ਰਹੇ ਆ ਕੀ ਨਹੀਂ ਕਰ ਰਹੇ, ਉਹ ਤੁਹਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ। ਕਾਰਨ ਇਹ ਹੈ ਕਿ ਕੱਲ੍ਹ ਨੂੰ ਤੁਸੀਂ ਬੱਕਰੀ ਲੈਣੀ ਵੀ ਹੈ ਹੋਰ ਬੱਕਰੀ ਦੇਣੀ ਵੀ ਹੈ। ਤੁਸੀਂ ਜਿਹੜੇ ਜ਼ਿਮੀਂਦਾਰ ਕਰ ਸੌਦਾ ਕਰਦੇ ਆ ਨਾ, ਉਹ ਦੇਖੋ, ਉਹਦੇ 'ਚ ਇਹ ਪਤਾ ਲੱਗਦਾ ਹਾਂ ਬਈ ਇਹਨੇ ਬਾਈ ਨੇ ਨਾ ਵੀਹ ਹਜ਼ਾਰ ਮੰਗਿਆ ਸੀ, ਉਹਨੇ ਬਾਰਾਂ ਲਾਇਆ, ਆ ਕੇ ਪੰਦਰਾਂ 'ਚ ਹੋਇਆ ਸੌਦਾ, ਸੋਲਾਂ 'ਚ ਹੋਇਆ। ਦੋ ਚਾਰ ਦੇਖੋਗੇ ਤੁਹਾਨੂੰ ਸਮਝ ਲੱਗਣੀ ਸ਼ੁਰੂ ਹੋ ਜਾਊਗੀ ਵੀ ਇੱਦਾਂ ਦੀ ਬੱਕਰੀ ਸੀ ਤੇ ਉਹਦਾ ਮੁੱਲ ਇਹ ਪਿਆ ਸੀ। ਥੋੜ੍ਹਾ ਕੋਸ਼ਿਸ਼ ਕਰੋ ਜਿਹੜੇ ਦਲਾਲ ਹੈ ਉਹਨਾਂ ਤੋਂ ਬਚੋ, ਖਰੀਦਣ ਲੱਗੇ ਵੀ ਹੋਰ ਵੇਚਣ ਲੱਗੇ ਵੀ, ਕਿਉਂਕਿ ਮੋਟਾ ਪੈਸਾ ਤੇ ਉਹਨਾਂ ਨੇ ਤੁਹਾਡਾ ਉਡਾ ਜਾਣਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਵੇਚਣ ਲੱਗੇ ਖਰੀਦਣ ਲੱਗੇ ਪਤਾ ਹੋਏਗਾ ਤੇ ਤੁਹਾਨੂੰ ਵਾਧੂ ਮੁੱਲ ਨਹੀਂ ਪਏਗਾ। ਵੇਚਣ ਲੱਗੇ ਜਾਓਗੇ ਤੇ ਤੁਹਾਡੇ ਪੈਸੇ ਦਲਾਲ ਨਹੀਂ ਖਾ ਜਾਏਗਾ। ਕਈ ਲੋਕੀ ਕੀ ਕਰਦੇ ਆ, ਸਾਡੇ ਕੋਲ ਇੱਕ ਟ੍ਰੇਨਿੰਗ ਲੈ ਕੇ ਗਿਆ ਸੀ, ਉਹਨੇ ਦਲਾਲ ਨੂੰ ਦੇ ਦਿੱਤੇ ਪੈਸੇ, ਲਓ ਜੀ ਮੈਨੂੰ ਸੌ ਬੱਕਰੀ ਲੈ ਦਿਓ, ਠੀਕ ਹੈ। ਉਹਨੇ ਕਿਹਾ ਲਿਆਓ ਜੀ ਪੰਜਾਹ ਬੱਕਰੀਆਂ ਦਾ ਐਡਵਾਂਸ ਦੇ ਦਿਓ। ਤੇ ਉਸ ਬਾਈ ਨੇ ਉਹਨੂੰ ਉਹ ਜੋ ਬੱਕਰੀਆਂ ਦਿੱਤੀਆਂ ਸੀ, ਮੈਂ ਔਰ ਕੰਗ ਸਾਹਿਬ ਦੇਖ ਕੇ ਆਏ ਸੀ, ਉਹ ਪੰਜਾਹ ਹਜ਼ਾਰ ਦੇ ਅੰਦਰ ਅੰਦਰ ਹੀ ਉਹਨੇ ਸੌ ਬੱਕਰੀਆਂ ਉਹਨੂੰ ਠੋਕਤੀਆਂ ਸੀ। ਨਾ ਉਹਨੇ ਕੋਈ ਨਸਲ ਦੇਖੀ, ਨਾ ਉਹਨੇ ਕੁਛ ਦੇਖਿਆ, ਬਸ ਉਹਨੇ ਦੇਤਾ, ਉਹਨੇ ਪੰਜਾਹ ਹਜ਼ਾਰ ਚ ਦੇਤਾ। ਮੇਰੇ ਖਿਆਲ ਬਾਈ ਤੇਈ ਬੱਕਰੀਆਂ ਮਰੀਆਂ ਸੀ ਉਹਨਾਂ ਦੀ ਨਾ, ਹਾਂ ਤੇਈ ਬੱਕਰੀਆਂ ਮਰ ਵੀ ਗਈਆਂ ਸੀ ਕਿਉਂਕਿ ਉਹ ਬਿਮਾਰ ਹੀ ਸੀਗੀਆਂ।
ਬਾਈ ਤੇਈ ਮਰ ਗਏ।
ਤੁਹਾਨੂੰ ਅਗਰ ਇੱਕ ਚੀਜ਼ ਆਪਣੀ ਦਸ ਰੁਪਈਏ ਦੀ ਹੈ, ਜੇ ਮੈਂ ਮੈਂ ਤੁਹਾਨੂੰ ਕੱਲ੍ਹ ਨੂੰ ਪੰਜ ਦੀ ਦੇ ਰਿਹਾ, ਚਾਰ ਦੀ ਦੇ ਰਿਹਾ, ਤਾਂ ਉਹਦੇ ਕੋਲ ਕਮੀ ਹੋਏਗੀ ਤਾਂ ਹੀ ਦਊਂਗਾ, ਨਹੀਂ ਤਾਂ ਕੌਣ ਦਿੰਦਾ। ਤੇ ਇਹ ਸਭ ਚੀਜ਼ਾਂ ਦਲਾਲਾਂ ਦਲੂਲਾਂ ਤੋਂ ਬਚੋ, ਆਪਣੀ ਚੀਜ਼ ਦਾ ਮੁੱਲ ਆਪ ਤੈਅ ਕਰਨਾ ਸਿੱਖੋ।